ਇਹ ਕਿਹੜੀ ਭੇਡ ਹੈਗੀ?
ਇਹ ਹੰਟਲ ਨਸਲ ਆ ਜੀ।
ਹੈ?
ਹੰਟਲ ਨਸਲ ਆ ਜੀ।
ਜਮਨਾਪਰੀ ਤੋਂ ਤਾਂ ਨੱਕ ਕੁੰਡਾ ਨਾ ਇਹਦਾ?
ਇਹਨਾਂ ਦਾ ਵੱਧ ਕੁੰਡਾ ਜੀ।
ਵੱਧ ਕੁੰਡਾ ਨਾ?
ਹਾਂਜੀ।
ਠੀਕ ਹੈ।
ਹਾਂਜੀ।
ਹੰਟਲ।
ਹਾਂਜੀ।
ਆਹ ਦੇ ਨੱਕ ਤਿੱਖਾ ਨੱਕ।
ਹਾਂ, ਆਹ ਦੇਖੋ ਜੀ, ਇਹ ਦੋ ਦੋ ਦੰਦ ਦੇ ਬੱਚੇ ਆ ਜੀ।
ਇਹ ਕੈ ਦੰਦ ਬੱਕਰਾ?
ਇਹ 6 ਦੰਦ ਆ ਜੀ।
ਇਹ ਹਾਈਟ ਹੋਊਗੀ ਨਾ 40 ਕੁ ਤੋਂ ਉੱਪਰ।
ਹਾਂਜੀ ਹਾਂਜੀ, ਹੈਗੀ ਆ ਹਾਈਟ 40 ਜੀ।
ਠੀਕ ਹੈ। ਮੁੱਲ ਇਹਦਾ?
ਮੁੱਲ ਇਹਦਾ 32,000 ਆ ਵੀਰੇ ਜੀ।
ਇਹਦਾ 32,000।
ਹਾਂਜੀ।
ਲੱਗਿਆ ਵੀ ਇਹ ਤੇ ਕੁਛ?
ਇਹ ਹਾਂਜੀ, ਇਹ ਤੇ 25,000 ਰੁਪਇਆ ਲੱਗਿਆ ਵੀਰੇ ਜੀ।
ਲੱਗ ਚੁੱਕਿਆ ਹੈਗਾ।
ਹਾਂਜੀ ਹਾਂਜੀ।
ਲੈ ਵੀ ਜਾਂਟਾ ਭੇਡਾਂ ਵਾਲਾ, ਜਾਂਟਾ ਤਲਵੰਡੀ ਵਾਲਾ, ਜਾਂਟਾ ਰਾਏਕੋਟ ਵਾਲਾ, ਜਿੱਥੋਂ ਮਰਜ਼ੀ ਵਾਲਾ ਕਹਿ ਲਓ। ਕਿਉਂ ਬਈ? ਹੈਂ, ਠੀਕ ਹੈ।
ਹਾਂਜੀ ਵੀਰੇ ਜੀ, ਹਾਂਜੀ ਵਧੀਆ ਜੀ। ਸਤਿ ਸ਼੍ਰੀ ਅਕਾਲ।
ਕੀ ਲਿਆਂਦਾ ਅੱਜ ਵੇਚਣ ਨੂੰ?
ਵੇਚਣ ਨੂੰ ਤਾਂ ਵੀਰੇ ਇੱਕ ਬੱਕਰਾ ਲੈ ਕੇ ਆਂਦਾ।
ਆਹ ਕੀ ਚੀਜ਼ ਹੈ ਯਾਰ ਅਜੀਬ ਜੀ?
ਇਹ ਭੇਡਾਂ ਜੀ।
ਨਹੀਂ, ਇਹ ਕਿਹੜੀ ਭੇਡ ਹੈਗੀ?
ਇਹ ਹੰਟਲ ਨਸਲ ਆ ਜੀ।
ਹੈ?
ਹੰਟਲ ਨਸਲ ਆ ਜੀ।
ਜਮਨਾਪਰੀ ਤੋਂ ਤਾਂ ਨੱਕ ਕੁੰਡਾ ਨਾ ਇਹਦਾ?
ਇਹਨਾਂ ਦਾ ਵੱਧ ਕੁੰਡਾ ਜੀ।
ਵੱਧ ਕੁੰਡਾ ਨਾ?
ਹਾਂਜੀ ਹਾਂਜੀ।
ਠੀਕ ਹੈ। ਹੰਟਲ।
ਹਾਂਜੀ।
ਇਹ ਯਾਰ ਕਿੱਥੋਂ ਲਿਆਂਦੀ ਫਿਰ ਤਾਂ?
ਇਹ ਵੀ ਲੈ ਆਂਦੀ ਜੀ, ਆਪਣਾ ਮਿੱਤਰ ਸੀਗਾ ਜੀ ਮੁੰਡਾ, ਉਹਨੇ ਗਾਹਾਂ ਤੋਂ ਲੈ ਕੇ ਆਂਦੀਆਂ ਸੀ, ਆਪਾਂ ਉਹ ਤੋਂ ਲੈ ਕੇ ਆਂਦੀਆਂ ਜੀ।
ਠੀਕ। ਹਾਂ, ਇਹ ਭੇਡ ਆ ਕਿ ਭੇਡੂ ਆ?
ਸਹਿਵਾਗ ਆਪਣਾ ਮਿੱਤਰ, ਉਹ ਤੋਂ ਲੈ ਕੇ ਆਂਦੀ ਆਪਾਂ।
ਅੱਛਾ, ਇਹ ਭੇਡ ਆ ਕਿ ਭੇਡੂ?
ਇਹ ਬਰੀਡਰ ਆ ਜੀ, ਚਾਰ ਦੰਦ ਆ ਜੀ ਇਹ।
ਬਰੀਡਰ ਆ। ਕਿੰਨੇ? ਚਾਰ ਦੰਦ।
ਹਾਂਜੀ।
ਇਹ ਹਾਈਟ ਕੱਢ ਵੱਧ ਕਰਦਾ ਘੱਟ ਕਰਦਾ?
ਹਾਈਟ ਬਹੁਤ ਕਰਦੇ ਆ ਜੀ।
ਅੱਛਾ, ਵਜਨ ਵਜਨ
ਹਾਂ, ਅੱਜ ਵੀ ਹਾਈਟ ਇਹਦੀ ਬਹੁਤ ਆ ਜੀ। ਵਜਨ ਵੀ ਬਹੁਤ ਕਰਦੇ ਆ ਜੀ।
ਠੀਕ ਹੈ। ਮੁੱਲ ਕੀ ਕਰੇ ਇਹਦਾ ਫਿਰ ਹੰਟਲ ਦਾ?
ਇਹਦਾ ਆਪਾਂ ਰੱਖਣ ਵਾਸਤੇ ਹੀ ਲੈ ਕੇ ਆਂਦੀ ਵੀਰੇ, ਇਹ ਤਾਂ ਆਪਾਂ ਵੈਸੇ ਲਿਆਂਦੀ ਆ, ਦਿਖਾਉਣ ਵਾਸਤੇ ਹੀ ਲੈ ਕੇ ਆਂਦੀਆਂ ਅੱਜ।
ਅੱਛਾ, ਯਾਨੀ ਕਿ ਵੇਚਣ ਨੂੰ ਨਹੀਂ ਲਿਆਂਦੀ।
ਹਾਂਜੀ, ਇਹ ਤਾਂ ਦੋ ਭੇਡਾਂ ਜੀ।
ਨੱਕ ਇੱਥੇ ਤੱਕ ਆ ਇਹਦਾ, ਮਤਲਬ ਹੋਰ ਵੀ ਤੱਕ ਤਾਂ ਆਊ ਨੱਕ ਆ ਨਾ।
ਹਾਂਜੀ, ਇੱਧਰ ਦੇਖੋ ਜੀ।
ਅੱਛਾ, ਚਾਰ ਦੰਦ ਆ।
ਹਾਂਜੀ ਹਾਂਜੀ।
ਇਹਦਾ ਨੱਕ ਹੋਰ ਵੀ ਤਾਂ ਆਊਗਾ।
ਰਵੀ ਸੱਤੀਆਂ ਲੈ ਕੇ ਕੱਢ ਕੋਲ।
ਲੈ ਵੀ ਇਹਦੇ ਨਾਲ ਦੀਆਂ ਹੋਰ ਵੀ ਨੇ?
ਹਾਂਜੀ ਹਾਂਜੀ, ਭੇਡਾਂ ਵੀ ਲੈ ਕੇ ਆਂਦੀਆਂ ਜੀ।
ਨਹੀਂ, ਪਿਓਰ ਆ ਕਿ ਕਿਵੇਂ ਆ?
ਇਹ ਜਮਾਂ ਪਿਓਰ ਨਸਲ ਆ ਜੀ, ਐਂਡ ਜਿਹਨੂੰ ਆਪਾਂ ਕਹਿ ਦਈਏ।
ਅੱਛਾ, ਹਾਂ, ਇਹਦੇ ਇਹੀ ਨਸਲ ਦੀਆਂ ਭੇਡਾਂ ਨੇ।
ਹਾਂਜੀ ਹਾਂਜੀ ਹਾਂਜੀ। ਕਰ ਲਾ ਗਾਂ ਨੂੰ ਕਰੀ ਕੋਮਲ ਵੀਰੇ, ਗਾਂ ਨੂੰ ਮਾੜੀਆਂ ਤੱਕ।
ਲੈ ਭੇਡਾਂ ਡਰਦੀਆਂ ਨੇਗੀਆਂ, ਆਉਂਦੀਆਂ ਨੇਗੀਆਂ।
ਇਹ ਹਲੇ ਆਪਾਂ ਥੋੜੇ ਦਿਨ ਹੀ ਹੋਇਆ ਵੀਰੇ ਜੀ ਲੈ ਕੇ ਆਏ ਉਹਨੂੰ।
ਅੱਛਾ,
ਹਲੇ ਇਹ ਤਾਂ ਆਪਣੇ ਕੋਲੇ ਕੋਲੇ ਆਇਆ ਕਰਨਗੀਆਂ ਬਸ ਥੋੜੇ ਦਿਨ। ਮੇਰਾ ਆਪ ਹੀ ਮੈਂ ਢਿੱਲਾ ਸੀਗਾ, ਇੰਨਾ ਟਾਈਮ ਹੀ ਨਹੀਂ ਲੱਗਿਆ।
ਆਹ ਦੇਖੋ ਬਈ, ਨੱਕ ਤਿੱਖਾ ਵੀ ਬਹੁਤ ਹੈਗਾ। ਆਹ ਦੇਖੋ, ਆਹ ਨੱਕ ਤਿੱਖਾ ਵੀ ਬਹੁਤ ਆ ਤੇ ਉੱਠਿਆ ਵੀ ਉੱਭਰਿਆ ਵੀ ਬਹੁਤ ਹੋਇਆ ਤਾਂ ਨੂੰ।
ਆਹ ਦੇਖੋ ਵੀਰੇ।
ਆਹ ਦੇ ਨੱਕ ਤਿੱਖਾ ਨੱਕ।
ਹਾਂ, ਆਹ ਦੇਖੋ ਜੀ, ਇਹ ਦੋ ਦੋ ਦੰਦ ਦੇ ਬੱਚੇ ਆ ਜੀ।
ਠੀਕ ਹੈ।
ਹਾਂਜੀ।
ਇਹਦੀ ਹਾਈਟ ਵਾਹਵਾ ਗਈ ਹੈ ਨਾ ਭੇਡ ਦੀ।
ਹਾਂ, ਇਹ ਬਰੀਡਰ ਆ ਜੀ ਫਿਰ। ਹਾਂ
ਆ ਨਹੀਂ, ਇਹਦੀ ਹਾਈਟ ਘੱਟ ਆ, ਮਾਂ ਭੇਡ ਦੀ ਜ਼ਿਆਦੇ ਆ।
ਹਾਂਜੀ, ਇਹ ਤਾਂ ਬਹੁਤ ਵੱਡੀਆਂ ਬੱਚੀਆਂ ਜੀ, ਦੋਨੇ ਦੋ ਦੋ ਦੰਦ ਆ ਜੀ।
ਠੀਕ ਆ। ਆਹ ਦੇਖ, ਮੂੰਹ ਵੀ ਬਹੁਤ ਉੱਭਰਿਆ ਹੋਇਆ। ਆਹ ਕਹਿ ਦੰਦ ਦਾ ਮੂਹਰੇ?
ਇਹ ਵੀ ਦੋ ਦੋ ਦੰਦ ਆ ਜੀ।
ਅੱਛਾ, ਇਹਨਾਂ ਦਾ ਕੀ ਮੁੱਲ ਆ?
ਹਾਂਜੀ ਹਾਂਜੀ ਹਾਂਜੀ।
ਇਹ ਵੀ ਨਹੀਂ ਵੇਚਣੀ ਆ?
ਇਹ ਤਾਂ ਤਿੰਨੇ ਨੋਟ ਫॉर ਸੇਲ ਆ ਜੀ, ਇਹਨਾਂ ਦੀਆਂ 10 ਬਣਾਵਾਂਗੇ ਇਹਨਾਂ ਨਾਲ ਦੀਆਂ।
ਅੱਛਾ, ਵੀ ਇਹ ਚੀਜ਼ ਤੋਂ ਬਰੀਡ ਤਿਆਰ ਕਰਨੀ ਆ, ਬਰੀਡ ਤਿਆਰ ਕਰਨੀ ਆ ਬਾਈ ਬੰਦੇ ਨੇ।
ਹਾਂਜੀ ਹਾਂਜੀ। ਆਹ ਦੇਖੋ ਜੀ, ਆਹ ਬੱਚੀ ਇਹਦੇ ਪਿੱਛੇ ਸੀਗੀ ਵੀਰੇ ਜੀ।
ਕਿਹੜੇ ਭੇਡ ਦੇ ਆ?
ਇਹ ਆਹ ਲੇਲੀ ਦੀ ਆ ਜੀ।
ਇਹਦੀ ਲੈ ਲਈ ਆ ਇਹ, ਤੇ ਇਹ ਵੀ ਲੈ ਲਈ ਹੈਗੀ।
ਹਾਂਜੀ ਹਾਂਜੀ।
ਹਾਂ, ਕਿੰਨੇ ਮਹੀਨੇ ਦੀ ਹੋਊਗੀ ਲੈ ਲਈ ਇਹ?
ਆਉਣ ਸਰ ਵੀਰੇ ਜੀ, ਇਹ ਵੀਰੇ ਜੀ ਹੈਗੀ ਆ ਡੇਢ ਦੋ ਕੁ ਮਹੀਨਿਆਂ ਦੀ।
ਇਹ ਵੀ ਨਹੀਂ ਵੇਚਣੀ ਹੈਗੀ?
ਇਹ ਤਾਂ ਆਪਾਂ ਨਾ ਆਉਣ ਸਾਰ ਵੇਚ ਦਿੰਦੇ ਜਿੰਨੇ ਪੈਸਿਆਂ ਦੀ ਮਰਜ਼ੀ, ਇੰਨਾ ਇਹਦਾ ਗਾਹਕ ਸੀ, ਬਹੁਤ ਬੰਦਿਆਂ ਨੇ ਮੰਗੀ।
ਹੂੰ, ਹਾਂ,
ਇਹ ਤਾਂ ਆਪਣਾ ਸਿਕੰਦਰਪੁਰਾ ਪਿੰਡ ਆ, ਸਵਰਨਾ ਵੀਰ ਆਪਣਾ ਭਰਾ ਹੈਗਾ।
ਹੂੰ, ਅੱਛਾ,
ਇਹ ਤਾਂ ਆਪਾਂ ਉਹਨੂੰ ਗਿਫਟ ਦੇਣਾ ਵੀਰੇ। ਹਾਂਜੀ, ਇਹ ਤਾਂ ਉਹਦੀ ਲੈ ਲਈ। ਤਾਂ ਮੈਂ ਕਿਹਾ ਉੱਥੇ ਪਿੰਡ ਨਾ ਰੌਲਾ ਪਾਊਗੀ, ਲਾਣੇਦਾਰ ਸੀਗਾ ਬੱਕਰੀਆਂ ਕੋਲੇ। ਇਹ ਤਾਂ ਮੈਂ ਨਾਲ ਤਾਂ ਲਿਆਂਦੀ।
ਵੀ ਵੱਡੀ ਹੋ ਕੇ ਉਹਨੂੰ ਦੇ ਦੇਣੀ
ਨਹੀਂ, ਹੁਣੀ ਦੇ ਦੇਣੀ ਆ ਜੀ, ਉਹਨਾਂ ਨੇ ਲੈ ਜਾਣੀ ਇੱਕ ਅੱਧੇ ਦਿਨਾਂ 'ਚ।
ਅੱਛਾ
ਹਾਂ, ਇਹ ਤਾਂ ਆਪਾਂ ਉਹਦੇ ਕੋਲ ਗਿਫਟ ਦੇਣਾਗਾ। ਇਹ ਤਾਂ ਆਪਣੀ not for sale ਆ, ਸਵੇਰ ਦੀ ਕਹੀ ਜਾਂਦਾ ਵੀਰੇ, ਵੇਚਣੀ ਨਹੀਂ।
ਠੀਕ ਆ। ਭੇਡਾਂ ਕਿੰਨੀਆਂ ਕੁ ਚੋਰੀ ਹੋ ਗਈਆਂ ਸੀ ਪਿੱਛੇ ਜੇ?
ਬੱਕਰੀਆਂ ਹੋ ਗਈਆਂ ਸੀਗੀਆਂ ਚੋਰੀ ਵੀਰੇ ਜੀ।
ਬੱਕਰੀਆਂ ਕਿੰਨੀਆਂ ਕੁ?
ਬੱਕਰੀਆਂ 17 ਡੰਗਰ ਚੋਰੀ ਹੋਏ ਸੀ, ਆਹੀ ਮਹੀਨੇ ਦੀ 29 ਤਰੀਕ ਨੂੰ ਚੋਰੀ ਹੋਈਆਂ ਸੀ ਵੀਰੇ ਜੀ।
ਹਾਂ, ਕਿੰਨੇ ਲੱਖ ਦਾ ਮਾਲ ਘੱਟੋ ਘੱਟ ਹੋਇਆ ਸੀ?
ਉਹ ਸੀਗਾ ਵੀਰੇ ਜੀ 8 8.5 ਲੱਖ ਦਾ ਮਾਲ ਜੀ।
8 8.5 ਲੱਖ ਦਾ।
ਹਾਂਜੀ, ਉਹ ਤਾਂ 72 72 ਹਜ਼ਾਰ ਦੀਆਂ ਬੱਕਰੀਆਂ ਸੀ ਵੀਰੇ।
ਉਹ
ਉਹ ਤਾਂ ਵੱਡੀਆਂ ਬੱਕਰੀਆਂ ਤਾਂ ਮਸਾਂ ਬਣਾਈਆਂ ਸੀ ਵੀਰੇ, ਨਹੀਂ ਹੈਗਾ।
ਵੱਡੀਆਂ ਬੱਕਰੀਆਂ ਆ ਗਈਆਂ। ਅੱਛਾ,
ਹਾਂ, 15 ਸਾਲਾਂ 'ਚ ਹੁਣ ਦੁਬਾਰੇ ਜਾਣੀ ਕਿ ਸਾਲ ਬਾਅਦ ਉਹੇ ਵਾੜੇ ਵਿੱਚ ਦੁਬਾਰੇ ਪਸ਼ੂ ਬਣਿਆ ਵੱਡੇ ਵੀਰੇ, ਬਹੁਤ ਔਖੇ ਬਣਾਏ ਆ। ਹੁਣ ਵੀ 8.5 ਲੱਖ ਦੇ ਪਸ਼ੂ ਲਏ ਆ ਵੀਰੇ, 8 ਲੱਖ ਦੇ ਚੋਰੀ ਹੋ ਗਈ, 15 16 ਲੱਖ 'ਚ ਪੈ ਗਏ ਆਪਾਂ।
ਬਹੁਤ ਔਖੇ ਬਣਦੇ ਆ। ਹੂੰ ਹੂੰ
ਵੀਡੀਓ ਉਹ ਵੀ ਦੇਖਣਗੇ ਆਪਣੇ ਜਿਹੜੇ ਬੰਦੇ ਨੇ ਚੋਰੀ ਕਰੀ ਆ ਜਾਂ ਕਿਸੇ ਦੇ ਪਿੱਛੇ ਲਾ ਕੇ ਕਰ ਲਈ, ਵੀਡੀਓ ਵੀ ਦੇਖਣਗੇ।
ਹਾਂ,
ਪਰ ਉਹਨਾਂ ਨੇ ਬਹੁਤ ਮਾੜੀ ਕਰੀ ਵੀਰੇ ਆਪਣੇ ਨਾਲ, ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਅੱਜ ਤੱਕ।
ਠੀਕ ਹੈ
ਮੈਨੂੰ ਤਾਂ 15 ਦਿਨ ਹੋ ਗਏ, ਮੈਂ ਤਾਂ ਬਿਮਾਰ ਸੀ ਵੀਰੇ, ਮੈਂ ਤਾਂ ਮਾਲ ਤੇ ਵੀ ਨਹੀਂ ਪੂਰੀ ਗੌਰ ਹੋਈ, ਖਾਸੇ ਦਿਨ ਹੋ ਗਏ ਮੈਨੂੰ ਢਿੱਲੇ ਨੂੰ।
ਠੀਕ ਹੈ।
ਤੇ ਜਾਣੀ ਕਿ ਉਹਨਾਂ ਨੇ ਵੀ ਬਹੁਤ ਮਾੜੀ ਕਰੀ ਆਪਣੇ ਨਾਲ, ਪਹਿਲਾਂ ਤੇ ਕਿਸੇ ਦੇ ਪਿੱਛੇ ਲਾ ਕੇ ਕਰ ਲਈ, ਨਹੀਂ ਪਤਾ ਲੱਗਿਆ ਨਹੀਂ ਵੀਰੇ ਜੀ।
ਆ ਬੱਕਰਾ ਲਈ। ਠੀਕ ਹੈ, ਪਰ ਫੜੇ ਨਹੀਂ ਗਏ ਚੋਰ? ਅੱਛਾ, ਇਹ ਵੀ ਔਖਾ ਬਾਈ, ਮਾੜੇ ਬੰਦੇ ਦੇ ਜੇ ਡੰਗਰ ਚੋਰੀ ਹੋ ਜਾਣ ਤਾਂ ਔਖਾ ਹੋ ਜਾਂਦਾ ਵਿਚਾਰਾ, ਕਈ ਬਾਂਹ ਨਹੀਂ ਫੜਦਾ ਹੈਗਾ।
ਹਾਂਜੀ,
ਜਦੋਂ ਕੋਈ ਪੁੱਛ ਗਿੱਛ ਹੋਵੇ ਨਾ ਥਾਣੇ ਕਚਹਿਰੀ 'ਚ ਫੇਰ ਆਉਂਦਾ ਨਾ।
ਖੜ ਜਾ ਪੁੱਤ।
ਇਹ ਕਾਇ ਦੰਦ ਬੱਕਰਾ?
ਇਹ ਛੇ ਦੰਦ ਆ ਜੀ।
ਇਹ ਹਾਈਟ ਹੋਊਗੀ ਨਾ 40 ਕੁ ਤੋਂ ਉੱਪਰ।
ਹਾਂਜੀ ਹਾਂਜੀ, ਹੈਗੀ ਆ ਹਾਈਟ 40 ਜੀ।
ਠੀਕ ਹੈ। ਮੁੱਲ ਇਹਦਾ?
ਮੁੱਲ ਇਹਦਾ 32,000 ਆ ਵੀਰੇ ਜੀ।
ਇਹਦਾ 32,000 ਲੱਗਿਆ ਵੀ ਇਹ ਤੇ ਕੁਛ
ਹਾਂਜੀ, ਇਹ ਹਾਂਜੀ, ਇਹ ਤੇ 25,000 ਰੁਪਈਆ ਲੱਗਿਆ ਵੀਰੇ ਜੀ।
ਲੱਗ ਚੁੱਕਿਆ ਹੈਗਾ।
ਹਾਂਜੀ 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 ਹਾਂਜੀ, ਹੈਗਾ ਜੀ ਇੰਨਾ ਕੁ।
ਵਜਨ ਹੋਊਗਾ ਇਹਦਾ 60 60 55 ਕਿਲੋ ਹੋਊਗਾ ਨਾ।
ਹਾਂ ਹਾਂਜੀ ਹਾਂਜੀ, ਰੇਟ ਆਪਣਾ ਜਾਇਜ਼ ਹੀ ਹੁੰਦਾ ਵੱਡੇ ਵੀਰੇ।
ਲੈ ਵੀ ਬੱਕਰਾ ਵੀ ਬਹੁਤ ਸੋਹਣਾ ਗਾ, ਰੇਟ ਜਾਇਜ਼ ਹੈ।
ਮਾਲ ਆਪਾਂ ਵਧੀਆ, ਚੀਜ਼ ਆਪਾਂ ਵਧੀਆ ਲੈ ਕੇ ਆਉਂਦੇ ਨੇ, ਜਿਹੜੀ ਆਪਾਂ ਫਿਰ ਮਹਿੰਗੀ ਹੋਵੇ, ਜਿਹੜੀ ਮਨ ਨੂੰ ਲੱਗੀ ਉਹ ਚੀਜ਼ ਲੈ ਲੈਣੀ ਆ।
ਠੀਕ ਹੈ। ਅੱਜ ਕਿੰਨੇ ਡੰਗਰ ਵੇਚਿਆ?
ਅੱਜ ਵਾਲੇ ਵੇਚਿਆ ਨਹੀਂ ਵੀਰੇ ਜੀ, ਸੌਦਾ ਹੋਈ ਜਾਂਦਾ, ਹੋ ਜਾਊਗਾ ਸੌਦਾ।
ਠੀਕ ਹੈ, ਕਿਹੜੇ ਕਿਹੜੇ ਡੰਗਰਾਂ ਦਾ?
ਇੱਕੋ ਪੱਠ ਡੱਬੀ।
ਵੇਚਣ ਵਾਲੇ ਤਾਂ ਥੋੜੀ ਨੇ, ਯਾਨੀ ਕਿ ਆ ਭੇਡਾਂ ਦਿਖਾਉਣ ਵਾਸਤੇ ਨੇਗੀਆਂ।
ਹਾਂਜੀ ਹਾਂਜੀ, ਆਹ ਦੋ ਬੱਕਰੀਆਂ ਤੇ ਆਹ ਆਪਣਾ ਬਰੀਡਰ ਜੀ, ਇਹ ਤਿੰਨ ਚੀਜ਼ਾਂ ਤਿੰਨ ਵੇਚਦਾ। ਆਹ ਪੱਠ ਦਾ 15,000 ਰੁਪਇਆ ਦਿੰਦੇ ਸੀਗੇ ਜੀ, ਆਪਾਂ 20,000 ਮੰਗਿਆ ਸੀ ਵੀਰੇ ਜੀ।
ਇਹ ਕਿਵੇਂ ਹੈਗੀ ਦੰਦਾਂ ਦੀ?
ਇਹ ਗੱਭਣ ਆ ਪੱਠ ਜੀ, ਸਾਡੇ ਦੰਦਾਂ ਦੀ ਪੂਰੇ ਦੰਦ ਆ, 3.5 ਮਹੀਨੇ ਦੀ ਗੱਭਣ ਆ ਜੀ।
3.5 ਮਹੀਨੇ ਦੀ ਗੱਭਣਾ।
ਹਾਂਜੀ, ਆਹ ਪਲੂਣ ਪੱਠ ਸੂਈ ਆ ਜੀ, ਇਹ ਫਰੈਸ਼ 8 ਦੰਦ ਆ ਵੀਰੇ ਜੀ। ਇਹਦੇ ਪਿੱਛੇ ਉਹ ਬੱਕਰਾ ਜੀ, ਉਹ ਗੱਡੀ ਦੇ ਵਿੱਚ ਖੜਾ
ਹੈਗਾ 1.5 ਮਹੀਨੇ ਦਾ ਬੱਕਰਾ,
ਹੈਗਾ ਜੀ, ਹੈਗਾ 1.5 2 ਮਹੀਨੇ ਦਾ ਬੱਕਰਾ ਵੀ ਹੈਗਾ ਵੀਰੇ ਜੀ।
1.5 ਮਹੀਨੇ ਦਾ ਬੱਕਰਾ ਹੈਗਾ ਗਾ।
ਹਾਂਜੀ ਹਾਂਜੀ, ਛੱਡ ਪੁੱਤ।
ਤੇ ਕਈ ਡੰਗਰ ਸੇਲ ਨੇਗੇ, ਭੇਡਾਂ ਸੇਲ ਨਹੀਂ ਹੈਗੀਆਂ।
ਹਾਂਜੀ, ਇੱਕ ਆਹ ਪੱਠ ਆ ਵੀਰੇ ਜੀ, ਇਹ ਪੱਠ ਵੀ ਆਪਣੀ ਵਧੀਆ ਪੱਠ ਪਾਈ ਹੋਈ ਆ ਜੀ, ਵਧੀਆ ਰੇਟ ਲੱਗ ਗਿਆ ਦੇ ਦਾਂਗੇ ਵੀਰੇ ਜੀ।
ਹੂੰ ਹੂੰ ਸਹੀ ਗੱਲ ਆ।
ਹਾਂਜੀ, ਚੰਗਾ ਮਾਲ ਦਾ ਮੁੱਲ ਲੱਗ ਗਿਆ ਦੇ ਦਾਂਗੇ ਵੀਰੇ ਜੀ।
ਮਾਲ ਮੁੱਲ ਕੀ ਮੰਗਿਆ ਇਹਦਾ?
ਇਹਦਾ 35,000 ਰੁਪਇਆ ਮੰਗਿਆ ਜੀ।
ਠੀਕ ਹੈ।
ਹਾਂਜੀ,
ਭੇਡਾਂ ਤੋਂ ਬਾਈ ਫਿਰ ਕਿੰਨੇ ਟਾਈਮ 'ਚ ਬਰੀਡ ਤਿਆਰ ਹੋ ਜੂਗੀ? 2 ਸਾਲ ਲੱਗ ਜਾਣ, ਇੱਕ ਵੱਧ ਲੱਗ?
ਲੱਗ ਜਾਣੇ ਵੀਰੇ ਜੀ, ਲੱਗ ਜਾਣੇ। ਜਿਵੇਂ ਹੁਣ ਆਹ ਬੱਚੀ ਵੀ ਹੁਣ ਸੂਣ ਵਾਲੀ ਆ, ਹਾਂ, ਬਾਬਾ ਨਾਨਕ ਸੁੱਖ ਸ਼ਾਂਤੀ ਰੱਖੇ, ਵਧੀਆ ਵੀ ਬੱਚੀ ਉਹ ਦੇ ਦੇਵੇ। ਬਰੀਡਰ ਤਾਂ ਆਪਣੇ ਕੋਲ ਚੱਲ ਹੈਗਾ ਗਾ, ਹਲੇ ਬਰੀਡਰ ਦੀ ਤਾਂ ਆਪਾਂ ਨੂੰ ਭੁੱਖ ਨਹੀਂ ਆ।
ਹਾਂ, ਵੀ ਪੱਠਾਂ ਦੀ ਲੋੜ ਹੈ
ਹਾਂਜੀ, ਹਲੇ ਤਾਂ ਆਪਾਂ ਨੂੰ ਹਾਂ ਵਧਾਂਤ ਲਈ।
ਵਧਾਂਤ ਲਈ, ਪੱਠਾਂ ਦੀ ਲੋੜ ਹੈ।
ਹਾਂਜੀ ਹਾਂਜੀ, ਇਹਨਾਂ ਦਾ ਅੱਡੀ ਬਣਾਵਾਂਗੇ ਥੋੜਾ ਜਿਹਾ ਫਾਰਮ ਵੀਰੇ ਜੀ।
ਕਿਆ ਬਾਤ ਹੈ। ਲੈ ਵੀ ਬਾਈ ਦੇ।
ਹਾਂਜੀ ਹਾਂਜੀ, ਜਮਨਾਪੁਰੀ ਵੀ ਰੱਖਾਂਗੇ ਵੀਰੇ ਜੀ 15 ਕੁ, ਤੇ ਜਮਨਾਪੁਰੀ ਦਾ ਤਾਂ ਯਾਨੀ ਕਿ ਸ਼ੌਂਕ ਆਪਣੇ ਖੂਨ 'ਚ ਹੀ ਆ, ਤੇ ਉਹ ਤਾਂ ਜਾਣਾ ਨੀਗਾ।
ਠੀਕ ਹੈ। ਠੀਕ ਹੈ,
ਜਿੰਨਾ ਟਾਈਮ ਆਪਣੇ ਕੋਲੇ ਹੱਥ ਸੋਟੀ ਉਹਨਾਂ ਟਾਈਮ ਤਾਂ ਆਪਾਂ ਰੱਖਾਂਗੇ ਗਾ, ਬੱਚਿਆਂ ਦੀ ਮਰਜ਼ੀ ਆ।
ਇਹ ਵੀ ਕਰਨਾ ਕੰਮ ਪੂਰਾ ਹੈ।
ਹਾਂਜੀ ਹਾਂਜੀ, ਬੱਕਰੀਆਂ ਵੀ ਰੱਖਾਂਗੇ ਵੀਰੇ ਜੀ।
ਚਲ।
ਲਾਣੇਦਾਰ ਤਾਂ ਕਹਿੰਦਾ ਕੰਮ ਪੁੱਤ ਘਟਾ ਲਾ ਤੂੰ, ਘੋੜੀਆਂ ਵੀ ਰੱਖੀਆਂ ਵੀਰੇ ਜੀ ਬਾਬੇ ਦੀ ਕਿਰਪਾ ਨਾਲ ਤਿੰਨ ਚਾਰ।
ਅੱਛਾ।
ਤੇ ਲਾਣੇਦਾਰ ਕਹਿੰਦਾ ਘੱਟ ਕਰ ਲਾ ਕੰਮ, ਕੱਲਾ ਹੀ ਆ ਵੀਰੇ ਜੀ, ਬੰਦਾ ਰੱਖਿਆ ਸੀ ਹਟ ਗਿਆ।
ਠੀਕ ਹੈ, ਹੁਣ ਕੱਲੇ ਹੀ ਦੱਬੀ ਫਿਰਦਾ ਹੈ।
ਹਾਂਜੀ, ਹੁਣ ਕੱਲਾ ਹੀ ਆ, ਕੱਲਾ ਹੀ। ਮੈਂ ਕਹਿੰਦਾ ਬਾਬੇ ਦੀ ਕਿਰਪਾ ਨਾਲ ਹੈਲੀਕਾਪਟਰ ਨੂੰ ਘੁੰਮੀਦਾ ਜੀ, ਨਸ਼ਾ ਹੀ ਹੋ ਜਾਂਦਾ ਇਹਨਾਂ ਦਾ ਵੀਰੇ, ਮੈਂ ਕਹਿੰਦਾ ਗੱਲ ਹੀ ਕੋਈ ਨਹੀਂ।
ਠੀਕ ਹੈ, ਕੱਲਾ ਹੀ ਡਾਕਟਰ ਨੂੰ ਖਿੱਚੀ ਫਿਰਦਾ ਹੈ। ਸਹੀ ਗੱਲ ਆ। ਲੈ ਵੀ ਹੌਸਲਾ ਹੀ ਵੱਡਾ ਵੱਡੀ ਚੀਜ਼ ਹੁੰਦੀ ਹੈ ਬੰਦੇ ਦੇ ਲਈ, ਜਿਹਦੇ ਹੌਸਲਾ ਨਹੀਂ ਹੈਗਾ ਉਹ ਕਰ ਵੀ ਕੁਛ ਨਹੀਂ ਸਕਦਾ।
ਵੱਡਾ ਵੱਡਾ ਵੀਰੇ ਜੀ। ਪੂਰਾ ਸਾਲ ਭਰ ਵੀਰੇ ਦਿਨ ਰਾਤ ਮਿਹਨਤ ਕਰੀ ਆ, ਮਸਾਂ ਖੜੇ ਹੋਏ ਆ।
ਠੀਕ ਹੈ।
ਜਮਾਂ ਦਿਲ ਇੱਕ ਵਾਰੀ ਟੁੱਟ ਗਿਆ ਸੀ ਵੀ ਨਹੀਂ ਦੁਬਾਰੇ ਬਣਦੀਆਂ।
ਵੀ ਠੀਕ ਹੈ। ਬੰਦੇ ਦਾ ਮੈਂ ਐ ਵੀ ਅੱਕ ਜਾਂਦਾ ਵੀ ਹਨਾ ਯਾਰ ਕੀ ਦੇਖੀ ਦੇਖੀ।
ਹਾਂ, ਪਰ ਬਾਬੇ